ਐਗ ਭੁਰਜੀ ਵਿਦ ਰਾਈਸ ਹਨਾ, ਯਾਨੀ ਕਿ ਪਹਿਲਾਂ ਆਪਾਂ ਆਂਡੇ ਦੀ ਭੁਰਜੀ ਬਣਾ ਲਈ ਸੀਗੀ। ਤੇ ਜਿਨ੍ਹਾਂ ਦਾ ਬੋਡੀ weight ਬਹੁਤ ਹੀ ਜ਼ਿਆਦਾ ਹੈਗਾ ਵਾ ਨਾ, ਉਹ ਰਾਤ ਨੂੰ ਚੌਲ ਨਾ ਖਾਣ। ਆਂਡੇ ਜਿਹੜਾ ਇਹਦਾ ਯੈਲੋ ਪਾਰਟ ਆ ਨਾ ਆਂਡਿਆਂ ਦਾ, ਮੈਂ ਉਹ ਕੱਢ ਦਿੱਤਾ ਵਾ ਜੀ। ਤੇ ਨਾਲ ਤੁਸੀਂ ਇਹਦੇ ਗ੍ਰੀਨ ਕੌਫੀ ਜਾਂ ਬਲੈਕ ਕੌਫੀ ਵੀ ਤੁਸੀਂ ਇਹਦੇ ਨਾਲ ਐਡ ਕਰ ਸਕਦੇ ਹੋ। ਮੈਂ ਸਿਰਫ ਬਸ ਇਹੀ ਖਾਵਾਂਗਾ ਜੀ। ਡੇਢ ਸੌ ਗ੍ਰਾਮ ਦਹੀਂ ਹੈ ਜੀ ਇਹ, ਡੇਢ ਸੌ ਗ੍ਰਾਮ ਦੇ ਕਰੀਬ ਇਹ ਦਹੀਂ ਹੈ ਜੀ, ਇਹ ਲੋ ਫੈਟ ਵਾਲਾ ਦਹੀਂ ਹੈ ਇਹ। ਤੁਸੀਂ ਆਂਡੇ ਨਹੀਂ ਖਾ ਸਕਦੇ ਹੈਗੇ ਨਾ, ਤੁਸੀਂ ਆਂਡੇ ਦੀ ਥਾਂ ਤੇ ਤੁਸੀਂ ਮਤਲਬ ਤੁਸੀਂ ਵੇਸਣ ਚਿੱਲਾ ਬਣਾ ਢਾਈ ਸੌ ਤਿੰਨ ਸੌ ਗ੍ਰਾਮ ਨਾ, ਇਹ ਹੈਗਾ ਦੋ ਸੌ ਬਾਰਾਂ ਗ੍ਰਾਮ ਹੋ ਗਿਆ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroay fitness ਦੇ ਵਿੱਚ ਹੀ। ਸੋ ਦੋਸਤੋ, ਜਿਹੜਾ ਅੱਜ ਆਪਣੇ ਵਲੋਗ ਦਾ ਹੈਗਾ ਤੇਰ੍ਹਵਾਂ ਦਿਨ ਜੀ, ਤੇ ਸਵੇਰ ਹੋ ਚੁੱਕੀ ਹੈ ਤੇ ਸਵੇਰ ਦੀ ਤਰ੍ਹਾਂ ਆਪਾਂ ਹਰ ਰੋਜ਼ ਸਵੇਰੇ ਉੱਠ ਕੇ ਆਪਾਂ ਗਰਮ ਪਾਣੀ ਪੀਤਾ ਸੀਗਾ ਤੇ ਹੁਣ ਆਪਾਂ ਲੱਗੇ ਹਾਂ ਬ੍ਰੇਕਫਾਸਟ ਕਰਨ। ਤੇ ਆਪਾਂ ਅੱਜ WORKOUT ਆ ਜਿਹੜਾ ਉਹ ਨਹੀਂ ਕੀਤਾ ਹੈਗਾ, ਤੇ ਆਪਾਂ WORKOUT ਇਸ ਲਈ ਨਹੀਂ ਕੀਤਾ ਹੈਗਾ ਸਵੇਰੇ ਕਿਉਂਕਿ ਆਪਾਂ ਨਾ ਅੱਜ ਸ਼ਾਮ ਨੂੰ WORKOUT ਆਪਾਂ ਕਰਾਂਗੇ, ਸਵੇਰੇ WORKOUT ਨਹੀਂ ਕਰਨਾ ਹੈਗਾ। ਤੇ ਜਿਹੜੀ ਆਪਣੀ diet ਆ, ਜਿਹੜੀ ਆਪਣੀ ਹੈ ਨਾ ਮੀਲ ਵਗੈਰਾ ਜੋ ਵੀ ਆਪਾਂ ਲੈਂਦੇ ਆ, ਉਹ ਆਪਣੀ ਸੇਮ ਉਸੇ ਤਰ੍ਹਾਂ ਰਹੂਗੀ। ਤੇ WORKOUT ਆ ਜਿਹੜਾ ਆਪਣਾ ਉਹ ਅੱਜ ਆਪਾਂ ਸ਼ਾਮੀ ਕਰਾਂਗੇ ਹਨਾ। ਸੋ ਸ਼ਾਮ ਨੂੰ WORKOUT ਦੇ ਵਿੱਚ ਕੀ ਕਰਨਾ ਵਾ ਉਹ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗਾ। ਸੋ ਜਿਹੜਾ ਹੁਣ ਆਪਾਂ ਬ੍ਰੇਕਫਾਸਟ ਆ, ਹੁਣ ਆਪਾਂ ਬ੍ਰੇਕਫਾਸਟ ਕਰਨ ਲੱਗੇ ਹਾਂ। ਬ੍ਰੇਕਫਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਪਲੇਟ ਆ ਜਿਹੜੀ ਆਪਾਂ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਆਪਾਂ ਤਿੰਨ ਚੀਜ਼ਾਂ ਐਡ ਕੀਤੀਆਂ ਨੇ, ਟਮਾਟਰ ਹੋ ਗਿਆ ਜੀ, ਹਾਫ ਖੀਰਾ ਹੋ ਗਿਆ ਤੇ ਨਾਲ ਇੱਕ ਲਈ ਆਪਾਂ ਗਾਜਰ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਲਏ ਨੇ ਉਬਲੇ ਹੋਏ ਆਂਡੇ, ਜਿਹੜਾ ਇਹਦਾ ਯੈਲੋ ਪਾਰਟ ਆ ਨਾ ਆਂਡਿਆਂ ਦਾ, ਮੈਂ ਉਹ ਕੱਢ ਦਿੱਤਾ ਵਾ ਜੀ, ਠੀਕ ਹੈ ਜੀ। ਤੇ ਨਾਲ ਮੈਂ ਲਿਆ ਵਾ ਇੱਕ ਗਲਾਸ ਮੈਂ ਲਿਆ ਵਾ ਬਲੈਕ ਕੌਫੀ ਲਈ ਹੈ ਜੀ। ਤੁਸੀਂ ਬਲੈਕ ਕੌਫੀ ਦੀ ਥਾਂ ਤੇ ਤੁਸੀਂ ਗ੍ਰੀਨ ਟੀ ਵੀ ਲੈ ਸਕਦੇ ਹੋ, ਗ੍ਰੀਨ ਕੌਫੀ ਵੀ ਤੁਸੀਂ ਆ ਉਹ ਲੈ ਸਕਦੇ ਹੋ। ਮੈਂ ਵੈਸੇ ਤੁਹਾਨੂੰ ਕਹੂੰਗਾ ਤੁਸੀਂ ਗ੍ਰੀਨ ਕੌਫੀ ਪੀਓ, ਉਹਦਾ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲੇਗਾ ਜੀ। ਸੋ ਇਹ ਤੁਸੀਂ ਦੇਖ ਸਕਦੇ ਹੋ ਆਪਣਾ ਇਹ ਬ੍ਰੇਕਫਾਸਟ ਆ ਜੀ। ਇਹ ਜੇ ਤੁਸੀਂ ਆਂਡੇ ਨਹੀਂ ਖਾ ਸਕਦੇ ਹੈਗੇ ਨਾ, ਤੁਸੀਂ ਆਂਡੇ ਦੀ ਥਾਂ ਤੇ ਤੁਸੀਂ ਮਤਲਬ ਤੁਸੀਂ ਵੇਸਣ ਚਿੱਲਾ ਬਣਾ ਕੇ ਵੀ ਖਾ ਸਕਦੇ ਹੋ, ਤੁਸੀਂ ਵੇਸਣ ਚਿੱਲਾ ਬਣਾ ਕੇ ਖਾ ਸਕਦੇ ਹੋ, ਜਾਂ ਫਿਰ ਤੁਸੀਂ ਓਟਸ ਬਣਾ ਕੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਖਾ ਸਕਦੇ ਹੋ। ਜਦੋਂ ਤੁਸੀਂ ਓਟਸ ਬਣਾਓਗੇ ਤਾਂ ਜਿਹੜੇ ਓਟਸ ਹੋਣਗੇ ਉਹ ਵੀਹ ਤੀਹ ਤੀਹ ਕੁ ਗ੍ਰਾਮ ਓਟਸ ਹੋਣ, ਤੀਹ ਗ੍ਰਾਮ ਓਟਸ ਤੁਸੀਂ ਪਾਣੀ ਦੇ ਵਿੱਚ ਬਣਾ ਕੇ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਆਪਣਾ ਬ੍ਰੇਕਫਾਸਟ ਹੋਏਗਾ ਜੀ। ਸੋ ਹੁਣ ਆਪਣੀ ਜਿਹੜੀ ਅਗਲੀ ਮੀਲ ਹੋਏਗੀ ਆਪਣੀ ਸਾਢੇ ਗਿਆਰਾਂ ਬਾਰਾਂ ਵਜੇ ਹੋਏਗੀ। ਸੋ ਉਹਦੇ ਵਿੱਚ ਆਪਾਂ ਦੇਖਦੇ ਹਾਂ ਕੀ ਲੈਣਾ ਵਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ diet ਨੂੰ ਫੋਲੋ ਕਰ ਲਓ, ਇਹਦੇ ਨਾਲ ਤੁਹਾਡਾ ਜਿਹੜਾ weight ਆ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਮਿਲਦੇ ਹੁਣ ਆਪਾਂ ਅਗਲੀ ਮੀਲ ਦੇ ਵਿੱਚ। ਸੋ ਆਪਾਂ ਹੁਣ ਸਾਢੇ ਬਾਰਾਂ ਵਜੇ ਵਾਲੀ ਮੀਲ ਆ ਜਿਹੜੀ ਉਹ ਲੈਣ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਸਾਢੇ ਬਾਰਾਂ ਵਜੇ ਨਾਲ ਮੈਂ ਲਿਆ ਵਾ ਇੱਕ ਮੈਂ ਐਪਲ ਲਿਆ ਵਾ ਹਨਾ, ਇੱਕ ਮੈਂ ਸੇਬ ਕੱਟ ਲਿਆ ਤੁਸੀਂ ਦੇਖ ਸਕਦੇ ਹੋ। ਤੇ ਨਾਲ ਮੈਂ ਲਈਆਂ ਨੇ ਤਿੰਨ ਚਾਰ ਗਿਰੀਆਂ ਮੈਂ ਅਖਰੋਟ ਦੀਆਂ ਲਈਆਂ ਨੇ ਜੀ, ਤੇ ਚਾਰ ਪੰਜ ਗਿਰੀਆਂ ਮੈਂ ਕਾਜੂ ਦੀਆਂ ਲਈਆਂ ਨੇ, ਤੇ ਚਾਰ ਪੰਜ ਗਿਰੀਆਂ ਤੁਸੀਂ ਦੇਖ ਸਕਦੇ ਹੋ ਬਦਾਮ ਦੀਆਂ ਲਈਆਂ ਨੇ। ਸੋ ਇਹ ਆਪਣੀ ਬਾਰਾਂ ਵਜੇ ਵਾਲੀ ਮੀਲ ਹੋਊਗੀ। ਸੋ ਇਹੀ ਆਪਾਂ ਲਵਾਂਗੇ। ਤੇ ਨਾਲ ਤੁਸੀਂ ਇਹਦੇ ਗ੍ਰੀਨ ਕੌਫੀ ਜਾਂ ਬਲੈਕ ਕੌਫੀ ਵੀ ਤੁਸੀਂ ਇਹਦੇ ਨਾਲ ਐਡ ਕਰ ਸਕਦੇ ਹੋ। ਮੈਂ ਸਿਰਫ ਬਸ ਇਹੀ ਖਾਵਾਂਗਾ ਜੀ। ਸੋ ਹੁਣ ਅਗਲਾ ਆਪਣਾ ਹੋਏਗਾ ਲੰਚ। ਸੋ ਲੰਚ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਲੈਣਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ, ਆਪਾਂ ਲੱਗਿਆ ਜੀ ਹੁਣ ਲੰਚ ਕਰਨ, ਤੇ ਲੰਚ ਦੇ ਵਿੱਚ ਆਪਾਂ ਲਿਆ ਵਾ ਆਪਾਂ ਲਿਆ ਜੀ ਤੀਹ ਗ੍ਰਾਮ, ਤੁਸੀਂ ਦੇਖ ਸਕਦੇ ਹੋ ਆਪਾਂ ਚੌਲ ਲਏ ਆ ਜੀ ਉਬਲੇ ਹੋਏ, ਠੀਕ ਹੈ ਜੀ, ਤੀਹ ਗ੍ਰਾਮ ਚੌਲ ਆ ਜੀ। ਤੇ ਇੱਕ ਆਪਾਂ ਕੌਲੀ ਲਈ ਆ ਸੁੱਕੀ ਸਬਜ਼ੀ ਲਈ ਆ ਜੀ, ਹਨਾ, ਸੁੱਕੀ ਸਬਜ਼ੀ ਜਿਹੜੀ ਇਹ ਮਿਕਸ ਆਪਾਂ ਵੈਜੀਟੇਬਲ ਦੀ ਬਣਾਈ ਆ, ਤੇ ਨਾਲ ਤਿੰਨ ਉਬਲੇ ਹੋਏ ਆਂਡੇ ਨੇ ਜੀ। ਇਹਨਾਂ ਦਾ ਜਿਹੜਾ ਯੈਲੋ ਪਾਰਟ ਆ, ਆਪਾਂ ਆਂਡਿਆਂ ਦਾ ਤਿੰਨ ਆਂਡਿਆਂ ਦਾ ਯੈਲੋ ਪਾਰਟ ਕੱਢਤਾ। ਤੀਹ ਗ੍ਰਾਮ ਰਾਈਸ ਹੋ ਗਏ, ਇੱਕ ਕੌਲੀ ਸਬਜ਼ੀ ਦੀ ਹੋ ਗਈ, ਤੇ ਨਾਲ ਮੈਂ ਇੱਕ ਜੋ ਲਿਆ ਵਾ ਡੇਢ ਸੌ ਗ੍ਰਾਮ ਦਹੀਂ ਹੈ ਜੀ, ਇਹ ਡੇਢ ਸੌ ਗ੍ਰਾਮ ਦੇ ਕਰੀਬ ਇਹ ਦਹੀਂ ਹੈ ਜੀ, ਇਹ ਲੋ ਫੈਟ ਵਾਲਾ ਦਹੀਂ ਹੈ ਇਹ। ਨਾਲ ਇੱਕ ਕੌਲੀ ਹੋ ਗਈ ਆਪਣੀ ਦਹੀਂ ਦੀ ਮੰਨ ਕੇ ਚੱਲੋ, ਤੇ ਇੱਕ ਪਲੇਟ ਆਪਣੀ ਸਲਾਦ ਦੀ ਹੋ ਗਈ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਲਿਆ ਵਾ ਗਾਜਰ ਲਈ ਆ, ਟਮਾਟਰ ਲਿਆ ਵਾ, ਖੀਰੇ ਲਏ ਆ, ਇੱਕ ਦੋ ਹਰੀ ਮਿਰਚ ਐਡ ਕੀਤੀ ਹੈ ਵਿੱਚ ਆਪਾਂ ਅੱਜ, ਤੇ ਨਾਲ ਆਪਾਂ ਹਾਫ ਇੱਕ ਖੀਰਾ ਲਿਆ ਵਾ ਜੀ, ਹਨਾ। ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਜਿਹੜਾ ਜਿਹੜਾ ਲੰਚ ਹੋਏਗਾ ਜੀ, ਇਹ ਇਹਦੇ ਵਿੱਚ ਕਾਰਬੋਹਾਈਡਰੇਟ ਬਹੁਤ ਘੱਟ ਹੈ ਇਹਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਪ੍ਰੋਟੀਨ ਵੀ ਆ, ਫਾਈਬਰ ਵੀ ਆ, ਸਾਰਾ ਕੁਝ ਮਤਲਬ ਵੀ ਜੋ ਸਾਡੀ ਬੋਡੀ ਨੂੰ ਚਾਹੀਦਾ ਭਾਰ ਘਟਾਉਣ ਲਈ, ਹਨਾ, ਤੇ ਫਿੱਟ ਰਹਿਣ ਲਈ ਤੇ ਸਿਹਤਮੰਦ ਰਹਿਣ ਲਈ, ਉਹ ਸਾਰਾ ਕੁਝ ਇਹਦੇ ਵਿੱਚ ਹੈਗਾ ਵਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਆ ਤਾਂ ਤੁਸੀਂ ਲੰਚ ਦੇ ਵਿੱਚ ਆਹ ਮੀਲ ਆ ਜਿਹੜੀ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਤੁਸੀਂ ਇਹ ਖਾ ਸਕਦੇ ਹੋ। ਤੇ ਆਂਡੇ ਦੀ ਥਾਂ ਤੇ ਜੇ ਤੁਸੀਂ ਨੋਨ ਵੈਜ ਨਹੀਂ ਖਾਂਦੇ ਹੈਗੇ ਨਾ, ਆਂਡੇ ਦੀ ਥਾਂ ਤੇ ਤੁਸੀਂ ਪਨੀਰ ਐਡ ਕਰ ਸਕਦੇ ਹੋ, ਤੇ ਜਾਂ ਫਿਰ ਤੁਸੀਂ ਸੋਇਆਬੀਨ ਦੀਆਂ ਬੜੀਆਂ ਵਗੈਰਾ ਜਿਹੜੀਆਂ ਨੇ ਤੁਸੀਂ ਉਹ ਐਡ ਕਰ ਸਕਦੇ ਹੋ ਜੀ। ਸੋ ਇਹ ਆਪਣਾ ਹੁਣ ਲੰਚ ਆ, ਤੇ ਹੁਣ ਆਪਾਂ ਕਰਾਂਗੇ ਸ਼ਾਮ ਦਾ WORKOUT ਆ ਜਿਹੜਾ ਆਪਾਂ ਸਾਢੇ ਤਿੰਨ ਚਾਰ ਵਜੇ WORKOUT ਕਰਾਂਗੇ। ਫਿਰ WORKOUT ਤੋਂ ਬਾਅਦ ਆਪਾਂ ਪੰਜ ਸਾਢੇ ਪੰਜ ਵਜੇ ਆਪਣੀ ਅਗਲੀ ਮੀਲ ਲਵਾਂਗੇ। ਸੋ ਅਗਲੀ ਮੀਲ ਦੇ ਵਿੱਚ ਦੇਖਦੇ ਆਪਾਂ ਕੀ ਲੈਣਾ ਵਾ ਤੇ ਅੱਜ WORKOUT ਦੇ ਵਿੱਚ ਆਪਾਂ ਕੀ ਕਰਾਂਗੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਬਲੌਗ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਗਰਾਊਂਡ 'ਤੇ ਜਾ ਕੇ ਸਭ ਤੋਂ ਪਹਿਲਾਂ ਮੈਂ ਹਲਕਾ ਜਿਹਾ ਵਾਰਮ ਅਪ ਕਰਕੇ ਨਾ ਮੈਂ ਚੈਸਟ ਦਾ WORKOUT ਕੀਤਾ ਮੈਂ ਜਿੰਮ ਦੇ ਵਿੱਚ। ਸੋ ਜਿਹੜੇ ਤੁਸੀਂ ਐਕਸਰਸਾਈਜ਼ ਦੇਖਦੇ ਪਏ ਹੋ, ਇਹਦੇ ਮੈਂ ਰੈਪੀਟੀਸ਼ਨ ਲਗਾਉਂਦਾ ਸੀਗਾ, ਦਸ ਤੋਂ ਬਾਰਾਂ ਰੈਪੀਟੀਸ਼ਨ ਲਗਾਉਂਦਾ ਸੀਗਾ weight maximum ਪਾ ਕੇ, ਤੇ ਇਹਦੇ ਵੀ ਟੋਟਲ ਮੈਂ ਤਿੰਨ ਸੈੱਟ ਲਾਏ। ਹਰੇਕ ਐਕਸਰਸਾਈਜ਼ ਦੇ ਮੈਂ ਤਿੰਨ ਤਿੰਨ ਸੈੱਟ ਲਾਉਂਦਾ ਸੀ। ਹੁਣ ਜਿਵੇਂ ਤੁਸੀਂ ਆਹ ਦੇਖ ਲਓ, ਡਿਕਲਾਈਨ ਮੈਂ ਲਗਾਈ, ਇਹਦੇ ਵਿੱਚ ਵੀ ਮੈਕਸੀਮਮ weight ਪਾ ਕੇ ਮੈਂ ਲਗਾਇਆ, ਤੇ ਇਹਦੇ ਵੀ ਮੈਂ ਦਸ ਤੋਂ ਬਾਰਾਂ ਹੀ ਰੈਪੀਟੀਸ਼ਨ ਲਗਾਉਂਦਾ ਸੀਗਾ, ਤੇ ਇਹਦੇ ਵੀ ਮੈਂ ਟੋਟਲ ਤਿੰਨ ਸੈੱਟ ਸੀ ਜਿਹੜੇ ਉਹ ਲਾਏ ਸੀ। ਕਿਉਂਕਿ ਅਗਰ ਅਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਸਟਰੈਂਥ ਟ੍ਰੇਨਿੰਗ ਹੈ ਜਿਹੜੀ ਉਹ ਕਰਨੀ ਚਾਹੀਦੀ ਹੈ। ਜਾਂ ਤਾਂ ਤੁਸੀਂ ਫੁੱਲ ਬੋਡੀ ਦੀ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਅਲੱਗ-ਅਲੱਗ ਮਸਲ ਦੀ ਲਗਾ ਸਕਦੇ ਹੋ, ਜਿਵੇਂ ਥਾਈ ਦੀ ਅਲੱਗ ਤੋਂ ਅਤੇ ਚੈਸਟ ਦੀ ਅਲੱਗ ਤੋਂ, ਸ਼ੋਲਡਰ ਦੀ ਅਲੱਗ ਤੋਂ, ਤੁਸੀਂ ਇੱਦਾਂ ਲਗਾ ਸਕਦੇ ਹੋ। ਫਿਰ ਮੈਂ ਉਸ ਤੋਂ ਬਾਅਦ ਮੈਂ ਡੰਬਲ ਦੇ ਨਾਲ ਨਾ ਡੰਬਲ ਲੈ ਕੇ ਇਹਦੀ ਮੈਂ ਟੇਬਲ ਦੇ ਉੱਤੇ ਪੈ ਕੇ ਇਹਦੇ ਵੀ ਮੈਂ ਚੈਸਟ ਦਾ WORKOUT ਲਗਾਇਆ। ਇਹਦੇ ਵੀ ਮੈਂ ਟੋਟਲ ਸੀਗੇ ਜਿਹੜੇ ਮੈਂ ਇਹਦੇ ਤਿੰਨ ਸੈੱਟ ਲਗਾਏ ਸੀਗੇ, ਰੈਪੂਟੇਸ਼ਨ ਸੀਗੇ ਇਹਦੇ ਮੈਂ ਬਾਰਾਂ ਤੋਂ ਪੰਦਰਾਂ ਲਗਾਏ ਸੀ ਨਾ। ਜਿਹੜਾ ਡੰਬਲ ਸੀਗਾ ਉਹ ਪੰਦਰਾਂ ਤੋਂ ਵੀਹ ਕਿੱਲੋ ਦੇ ਵਿੱਚ ਵਿੱਚ ਸੀਗਾ ਇਹ ਡੰਬਲ। ਸੋ ਬਹੁਤ ਵਧੀਆ ਐਕਸਰਸਾਈਜ਼ ਲੱਗ ਗਈ ਨਾ। ਫਿਰ ਜਦੋਂ ਮੇਰਾ ਸਾਰਾ WORKOUT ਖਤਮ ਹੋ ਗਿਆ, ਫਿਰ ਇਸ ਤੋਂ ਬਾਅਦ ਮੈਂ ਸੀਗੀ ਸਲੋ ਸਲੋ ਮੈਂ ਕ੍ਰੋਸਫਿਟ ਦੇ ਉੱਤੇ ਮੈਂ ਇਹਦੇ 'ਤੇ ਰਨਿੰਗ ਲਗਾਈ। ਤੁਸੀਂ ਤੁਹਾਨੂੰ ਪਤਾ ਹੀ ਹੈ ਮੈਂ ਤਕਰੀਬਨ ਜ਼ਿਆਦਾਤਰ ਇੱਥੇ ਹੀ ਰਨਿੰਗ ਲਗਾਉਂਦਾ ਹੁੰਦਾ ਵਾਂ, ਕਿਉਂਕਿ ਇਹਦੇ ਨਾਲ ਇਹ ਹੈ ਕਿ ਸਾਡਾ ਮਸਲ ਸੇਫ ਰਹਿੰਦਾ ਅਤੇ ਬੋਡੀ weight ਜਿਹੜਾ ਸਾਡਾ ਵਧੀਆ ਘੱਟ ਜਾਂਦਾ ਵਾ। ਕਈ ਲੋਕ ਪਹਿਲਾਂ ਰਨਿੰਗ ਲਗਾਉਂਦੇ ਆ, ਕਈ ਬਾਅਦ 'ਚ ਲਾਉਂਦੇ, ਮੈਂ ਬਾਅਦ 'ਚੋਂ ਜ਼ਿਆਦਾ ਲਾਉਣੀ ਵਧੀਆ ਪਸੰਦ ਕਰਦਾ ਵਾਂ। ਮੈਂ ਤੇਈ ਚੌਵੀ ਮਿੰਟ ਸੀ ਜਿਹੜੀ ਇਹਦੀ ਟੋਟਲ ਪੱਚੀ ਕੁ ਮਿੰਟ ਮੈਂ ਰਨਿੰਗ ਲਾਈ ਹੈ।
ਸੋ ਹਾਂਜੀ ਦੋਸਤੋ, ਆਪਾਂ ਨਾ WORKOUT ਕਰਕੇ ਆਪਾਂ ਹੁਣ ਘਰ ਆ ਗਏ ਆ, ਤੇ ਹੁਣ ਜਿਹੜੀ ਆਪਣੀ ਸਾਢੇ ਪੰਜ ਵਜੇ ਵਾਲੀ ਮੀਲ ਆ ਨਾ, ਮੈਂ ਉਹ ਲੈਣ ਲੱਗਾ ਵਾਂ, ਯਾਨੀ ਕਿ ਆਪਣਾ ਪੋਸਟ WORKOUT ਆ ਜਿਹੜਾ ਆਪਾਂ ਉਹ ਆਪਾਂ ਲੈਣ ਲੱਗਿਆ। ਤੇ ਪੋਸਟ WORKOUT ਦੇ ਵਿੱਚ ਆਪਾਂ ਲੈਣ ਲੱਗੇ, ਪਹਿਲਾਂ ਮੈਂ ਨਾ ਇੱਕ ਸਕੂਪ ਜਿਹੜਾ ਵੇ ਆਈਸੋਲੇਟ ਪ੍ਰੋਟੀਨ ਵਾਲਾ ਵੇ ਪ੍ਰੋਟੀਨ ਮੈਂ ਲੈ ਰਿਹਾ ਵਾਂ। ਇਹ ਆ ਤੁਸੀਂ ਦੇਖ ਸਕਦੇ ਹੋ, ਇੱਕ ਸਕੂਪ ਮੈਂ ਵੇ ਪ੍ਰੋਟੀਨ ਲਵਾਂਗਾ ਜੀ। ਤੇ ਇਹਦੇ ਵਿੱਚ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਪਾਣੀ, ਠੀਕ ਹੈ ਜੀ। ਇਹਦੇ 'ਚ ਪਾਵਾਂਗੇ ਆਪਾਂ ਤਿੰਨ ਸੌ ਐਮ ਐਲ ਪਾਣੀ ਪਾਵਾਂਗੇ। ਪਾਣੀ ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਆਪਾਂ ਘੋਲ ਲਾਂਗੇ ਪਾਣੀ ਦੇ ਵਿੱਚ, ਹਨਾ। ਤੇ ਇਹ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤੇ ਨਾਲ ਆਪਾਂ ਲਵਾਂਗੇ ਢਾਈ ਸੌ ਗ੍ਰਾਮ ਆਪਾਂ ਪਪੀਤਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਪਪੀਤਾ ਛਿੱਲ ਕੇ ਰੱਖ ਲਿਆ ਵਾ। ਆਪਾਂ ਢਾਈ ਸੌ ਗ੍ਰਾਮ ਪਪੀਤਾ ਲੈਣਾ ਵਾ। ਇਹ ਦੇਖੋ ਤੁਸੀਂ, ਹੁਣ ਆਪਾਂ ਤੋਲ ਕੇ ਲੈਣਾ ਢਾਈ ਸੌ ਤਿੰਨ ਸੌ ਗ੍ਰਾਮ, ਹਨਾ। ਇਹ ਹੈਗਾ ਦੋ ਸੌ ਬਾਰਾਂ ਗ੍ਰਾਮ ਹੋ ਗਿਆ ਜੀ। ਤੇ ਢਾਈ ਸੌ ਗ੍ਰਾਮ ਆਪਾਂ ਇਹ ਦੇਖ ਲੈਂਦੇ ਹਾਂ ਨਾ, ਆਹ ਦੇਖੋ ਢਾਈ ਸੌ ਗ੍ਰਾਮ ਆਪਣਾ ਪਪੀਤਾ ਹੋ ਗਿਆ ਜੀ, ਹਨਾ। ਸੋ ਇਹ ਆਪਣਾ ਪਪੀਤਾ ਹੋ ਗਿਆ ਤੇ ਆਪਾਂ ਇਹਦੇ ਜਿਹੜੇ ਬਰੀਕ ਬਰੀਕ ਪੀਸ ਆਪਾਂ ਇਹਦੇ ਕਰ ਲਾਂਗੇ ਪਪੀਤੇ ਦੇ। ਢਾਈ ਸੌ ਗ੍ਰਾਮ ਆਪਣਾ ਪਪੀਤਾ ਹੋ ਗਿਆ ਜੀ। ਤੇ ਆਪਣਾ ਜਿਹੜਾ ਵੇ ਆਈਸੋਲੇਟ ਪ੍ਰੋਟੀਨ ਆਪਣਾ ਨਾ ਨਾਲ ਆਪਣਾ ਪ੍ਰੋਟੀਨ ਹੋ ਗਿਆ ਜੀ। ਆਪਾਂ ਨਾਲ ਪ੍ਰੋਟੀਨ ਲਵਾਂਗੇ ਆਪਾਂ ਤੇ ਨਾਲ ਆਪਣਾ ਪਪੀਤਾ ਹੋ ਗਿਆ। ਤੇ ਇਹ ਆਪਣੇ ਜਿਹੜਾ ਹੁਣ ਦੀ ਆਪਣੀ ਮੀਲ ਆ ਜਿਹੜੀ ਆਪਣੀ ਸਾਢੇ ਪੰਜ ਵਜੇ ਲਈ ਇਹ ਮੀਲ ਆ। ਸੋ ਤੁਸੀਂ ਕੋਈ ਵੀ ਫਰੂਟ ਤੁਸੀਂ ਨਾ ਐਡ ਕਰ ਸਕਦੇ ਹੋ, ਜਿਵੇਂ ਕਿ ਮੈਂ ਦੇਖੋ ਮੈਂ ਪਪੀਤਾ ਐਡ ਕੀਤਾ ਵਾ ਨਾ, ਜਿਵੇਂ ਕਿ ਤੁਹਾਨੂੰ ਪਤਾ ਹੀ ਮੈਂ ਡੇਲੀ ਫਰੂਟ ਮਤਲਬ ਚੇਂਜ ਕਰਦਾ ਹੀ ਰਹਿੰਦਾ ਵਾਂ। ਤੁਸੀਂ ਪਪੀਤੇ ਦੀ ਥਾਂ ਤੇ ਤੁਸੀਂ ਸੰਤਰਾ ਵੀ ਐਡ ਕਰ ਸਕਦੇ ਹੋ ਤੇ ਅਮਰੂਦ ਵੀ ਐਡ ਕਰ ਸਕਦੇ ਹੋ, ਸੇਬ ਵੀ ਐਡ ਕਰ ਸਕਦੇ ਹੋ ਤੇ ਤੁਸੀਂ ਪਪੀਤਾ ਵੀ ਤੁਸੀਂ ਇਹ ਜਿਹੜਾ ਲੈ ਸਕਦੇ ਹੋ, ਪਾਈਨਐਪਲ ਵੀ ਤੁਸੀਂ ਲੈ ਸਕਦੇ ਹੋ ਨਾ। ਆ ਮੈਂ ਵੇ ਪ੍ਰੋਟੀਨ ਲਿਆ ਵਾ, ਤੁਸੀਂ ਵੇ ਪ੍ਰੋਟੀਨ ਵੀ ਲੈ ਲਓ। ਇਹਦਾ ਲਿੰਕ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ ਇਹ। ਜੇ ਤੁਸੀਂ ਪ੍ਰੋਟੀਨ ਨਹੀਂ ਲੈ ਸਕਦੇ ਤਾਂ ਤੁਸੀਂ ਇਹਦੀ ਥਾਂ ਤੇ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਵੀ ਤੁਸੀਂ ਪੀ ਸਕਦੇ ਹੋ। ਸੋ ਇਹ ਆਪਣੀ ਸਾਢੇ ਪੰਜ ਵਜੇ ਜਿਹੜੀ ਮੀਲ ਆ ਜੀ, ਤੁਸੀਂ ਦੇਖ ਸਕਦੇ ਹੋ ਇਹ। ਤੇ ਬਾਕੀ ਹੁਣ ਆਪਣੀ ਜਿਹੜੀ ਅਗਲੇ ਆਪਣਾ ਹੁਣ ਡਿਨਰ ਹੋਏਗਾ ਸਿੱਧਾ ਸਾਢੇ ਕੁ ਸੱਤ ਅੱਠ ਵਜੇ ਆਪਾਂ ਡਿਨਰ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਹਾਂਜੀ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ ਤੇ ਆਪਾਂ ਲੱਗੇ ਹੁਣ ਡਿਨਰ ਕਰਨ। ਤੇ ਠੀਕ ਹੈ ਸਾਢੇ ਸੱਤ ਹੋ ਗਏ ਆ ਪੂਰੇ ਤੇ ਆਪਾਂ ਹੁਣ ਲੱਗੇ ਡਿਨਰ ਕਰਨ। ਤੇ ਡਿਨਰ ਦੇ ਵਿੱਚ ਆਪਾਂ ਲਿਆ ਜੀ, ਤੁਸੀਂ ਦੇਖ ਲਓ ਅੱਜ ਮੈਂ ਬਣਾਈ ਆ ਐਗ ਭੁਰਜੀ ਵਿਦ ਰਾਈਸ, ਹਨਾ। ਯਾਨੀ ਕਿ ਪਹਿਲਾਂ ਆਪਾਂ ਅੰਡੇ ਦੀ ਭੁਰਜੀ ਬਣਾ ਲਈ ਸੀਗੀ ਤੇ ਫਿਰ ਜਿਹੜੇ ਚੌਲ ਆਪਾਂ ਬਣਾਏ ਸੀ ਨਾ, ਥੋੜ੍ਹੇ ਜਿਹੇ ਆਪਾਂ ਤੀਹ ਕੁ ਗ੍ਰਾਮ ਚੌਲ ਬਣਾਏ ਸੀ, ਉਹ ਤੁਸੀਂ ਦੇਖ ਸਕਦੇ ਹੋ ਮੈਂ ਇਹਦੇ ਵਿੱਚ ਐਡ ਕਰ ਲਏ ਸੀ ਭੁਰਜੀ ਦੇ ਵਿੱਚ ਹੀ, ਹਨਾ। ਕਿਉਂ ਫਿਰ ਭੁਰਜੀ ਨਾਲ ਬਹੁਤ ਸਵਾਦ ਲੱਗਦਾ ਇਹ ਚੌਲ। ਤੇ ਮੈਂ ਅੰਡੇ ਦੀ ਭੁਰਜੀ ਦੇ ਵਿੱਚ ਬਣਾ ਕੇ ਇਹ ਚੌਲ ਵਿੱਚ ਮਿਕਸ ਕਰ ਲਏ। ਤੇ ਮੈਂ ਇੱਕ ਕੌਲੀ ਲਈ ਆ ਸਬਜ਼ੀ ਦੀ, ਸਬਜ਼ੀ ਮੈਂ ਉਹੀ ਲਈ ਜਿਹੜੀ ਆਪਾਂ ਦੁਪਹਿਰੇ ਦੁਪਹਿਰੇ ਲਈ ਸੀਗੀ, ਉਹ ਸਬਜ਼ੀ ਹੈ ਜੀ ਆਪਣੀ। ਤੇ ਨਾਲ ਮੈਂ ਇੱਕ ਪਲੇਟ ਜਿਹੜੀ ਸਲਾਦ ਦੀ ਉਹ ਲਈ ਆ। ਸਲਾਦ ਦੇ ਵਿੱਚ ਗਾਜਰ ਲਈ ਆ ਜੀ ਹਾਫ, ਪਿਆਜ਼ ਲਿਆ ਵਾ, ਖੀਰਾ ਲਿਆ ਜੀ, ਇੱਕ ਟਮਾਟਰ ਲਿਆ ਵਾ ਜੀ। ਤੁਸੀਂ ਦੇਖ ਸਕਦੇ ਹੋ ਜੀ ਆਪਣੀ ਇਹ ਆਪਣਾ ਡਿਨਰ ਹੈ ਜੀ ਅੱਜ ਦਾ। ਸੋ ਇਹਦੇ ਵਿੱਚ ਪ੍ਰੋਟੀਨ ਵੀ ਇਹਦੇ ਵਿੱਚ ਤੇ ਕਾਰਬੋਹਾਈਡਰੇਟ ਵੀ ਹੈਗੇ ਆ ਤੇ ਇਹਦੇ ਵਿੱਚ ਫਾਈਬਰ ਵੀ ਹੈਗੀ ਆ ਜੀ ਇਹਦੇ ਵਿੱਚ, ਹਨਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਹਨਾ, ਤਾਂ ਤੁਸੀਂ ਇੱਦਾਂ ਦਾ ਮੀਲ ਤੁਸੀਂ ਡਿਨਰ ਦੇ ਵਿੱਚ ਲੈ ਸਕਦੇ ਹੋ। ਤੇ ਜਿਨ੍ਹਾਂ ਦਾ ਬੋਡੀ weight ਬਹੁਤ ਹੀ ਜ਼ਿਆਦਾ ਹੈਗਾ ਵਾ ਨਾ, ਉਹ ਰਾਤ ਨੂੰ ਚੌਲ ਨਾ ਖਾਣ। ਜਿਨ੍ਹਾਂ ਦਾ ਬੋਡੀ weight ਜ਼ਿਆਦਾ ਵਾ ਨਾ, ਉਹ ਰਾਤ ਨੂੰ ਚੌਲ ਤੇ ਰੋਟੀ ਨਾ ਖਾਣ, ਇਕੱਲੀ ਸਬਜ਼ੀ, ਆਂਡੇ ਤੇ ਜਾਂ ਫਿਰ ਪਨੀਰ ਜਾਂ ਫਿਰ ਤੁਸੀਂ ਨਾਲ ਸਲਾਦ ਲੈ ਸਕਦੇ ਹੋ, ਹਨਾ। ਯਾਨੀ ਕਿ ਤੁਸੀਂ ਰਾਤ ਨੂੰ ਚੌਲ ਨਹੀਂ ਖਾਣੇ ਹੈਗੇ, ਕਿਉਂਕਿ ਚੌਲਾਂ ਦੇ ਵਿੱਚ ਕਾਰਬੋਹਾਈਡਰੇਟ ਹੁੰਦੇ ਆ। ਜਿਨ੍ਹਾਂ ਦਾ ਬੋਡੀ weight ਜ਼ਿਆਦਾ ਵਾ, ਹਨਾ, ਜ਼ਿਆਦਾ ਘਟਾਉਣਾ ਚਾਹੁੰਦੇ ਨੇ, ਜਿਹੜਾ ਪੰਦਰਾਂ ਵੀਹ ਕਿਲੋ ਘਟਾਉਣਾ ਚਾਹੁੰਦੇ ਨੇ, ਉਹ ਰਾਤ ਨੂੰ ਚੌਲ ਬੰਦ ਕਰ ਦੇਣ, ਠੀਕ ਹੈ ਜੀ। ਬਾਕੀ ਸਾਰਾ ਕੁਝ ਉਹ ਖਾ ਸਕਦੇ ਨੇ।
ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਜਿਹੜਾ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।